ਹਰ ਸਾਲ ਦੀ ਤਰ੍ਹਾਂ ਇਸ ਸਾਲ ਦਰਬਾਰ ਬਾਬਾ ਬੇਰੀ ਵਾਲੀ ਸਰਕਾਰ ਤੇ ਸਾਲਾਨਾ ਮੇਲਾ ਅਤੇ ਛਿੰਝ ਮੇਲਾ ਪਿੰਡ ਮੱਤੇਪੁਰ ਲੁਧਿਆਣਾ ਵਿਖੇ ਬਹੁਤ ਸ਼ਾਨਦਾਰ ਕਰਵਾਇਆ ਗਿਆ। ਸੰਗਤਾਂ ਨੇ ਦੂਰੋਂ ਦੂਰੋਂ ਆਣ ਕੇ
ਮਾਸ਼ਾ ਅੱਲਾਹ, ਤੁਹਾਡੇ ਕਦਮ ਕਦਮ ਤੇ ਖੈਰ। ਤੇ ਗੌਸ ਨਾ ਕਦਮ ਰੱਖੇ।
ਅੱਜ 24 ਜੂਨ ਨੂੰ ਹਜ਼ਰਤ ਪੀਰ ਬਾਬਾ ਬੇਰੀ ਵਾਲੇ ਦੀ ਦਰਗਾਹ ਤੇ ਪੰਜਵਾਂ ਸੱਭਿਆਚਾਰ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਉੱਚ ਚੋਟੀ ਦੇ ਪਹਿਲਵਾਨ ਪਹੁੰਚੇ ਨੇ। ਅੱਜ ਦੇ ਮੁੱਖ ਮਹਿਮਾਨ ਸਾਈਂ ਜੋਗੀ ਸ਼ਾਹ ਜੀ ਤਲਵੰਡੀ ਚੌਧਰੀਆਂ ਵਾਲੇ, ਜੋ ਕਿ ਬਾਬਾ ਸ਼ੌਸ਼ਾਨ ਜੀ ਦੇ ਗੱਦੀ ਦੇ ਨਸ਼ੀਨ ਹਨ, ਉਹ ਇਸ ਮੇਲੇ ਦੇ ਮੁੱਖ ਮਹਿਮਾਨ ਹਨ। ਅਸੀਂ ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। NRI ਵੀਰਾਂ ਦਾ, ਸਮੂਹ ਚੰਦੀ ਪਰਿਵਾਰ ਦਾ, ਜੋ ਵੀ ਇਸ ਦਾ ਯੋਗਦਾਨ ਵੱਡਾ ਹੈ, ਅਸੀਂ ਸਮੂਹ ਚੰਦੀ ਪਰਿਵਾਰ ਦਾ ਤੇ ਇਲਾਕਾ ਨਿਵਾਸੀਆਂ ਦਾ, ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖ਼ਵਾਜਾ ਹਸਨ ਸੰਜਰੀ ਅਜਮੇਰ ਸ਼ਰੀਫ ਵਾਲੇ ਖੁਦਾ ਅੱਗੇ ਹੱਥ ਜੋੜੀ ਬੈਠੇ ਆ, ਕਹਿੰਦੇ, "ਐ ਅੱਲਾ, ਮੇਰੇ ਵੱਲ ਵੀ ਦੇਖ, ਐ ਖੁਦਾ, ਮੇਰੇ ਵੱਲ ਵੀ ਵੇਖ।" ਤਾਂ ਖੁਦਾ ਨੇ ਹੁਕਮ ਦਿੱਤਾ, ਕਹਿੰਦੇ, "ਜਾ, ਜਾ ਕੇ ਪਹਿਲਾ ਕਦਮ ਉਹਨਾਂ ਦੇ ਰੱਖ।" ਕਦਮ ਰੱਖੇ। 11ਵੀਂ ਵਾਲੀ ਸਰਕਾਰ ਚਾਹੇ ਉਹਨਾਂ ਦੇ ਕਿਸੇ ਦੇ ਵੀ ਕੰਧੇ ਤੇ ਕਦਮ ਰੱਖ ਲੈਣ ਤੇ ਚਾਹੇ ਸੀਨੇ ਨਾਲ ਲਾ ਲੈਣ, ਉਹ ਤਾਂ ਟਾਈਮ ਪੀਰੀ ਨਹੀਂ ਮਿਲਦੀ। ਵਜ਼ੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਆ, ਸਾਨੂੰ ਬੜੀ ਔਖੀ ਮਿਲੀ ਆ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਆ, ਸਾਨੂੰ ਬੜੀ ਔਖੀ ਮਿਲੀ ਆ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਆ, ਸਾਨੂੰ ਬੜੀ ਔਖੀ ਮਿਲੀ ਆ ਫਕੀਰੀ ਸੱਜਣਾ ਵੇ। ਆ ਜਾ ਕਦੋਂ ਦੀ ਖੜੀ ਖੜੀ ਵੇ ਕੰਢੇ ਉੱਤੇ ਮੈਂ ਰਵਾਂ ਵੇ। ਆ ਜਾ ਕਦੋਂ ਦੀ ਖੜੀ। ਥੋੜ੍ਹੀ ਜਿਹੀ ਕੋਰਸ ਦੀ ਆਵਾਜ਼ ਕਰੋ ਥੋੜ੍ਹੀ ਜਿਹੀ। ਕੰਢੇ ਉੱਤੇ ਮੈਂ ਰਵਾਂ ਵੇ, ਕੰਢੇ ਉੱਤੇ ਮੈਂ ਰਵਾਂ ਵੇ, ਵੇ ਮੈਂ ਕਦੋਂ ਦੀ ਖੜੀ ਖੜੀ ਵੇ ਕੰਢੇ ਉੱਤੇ ਮੈਂ ਰਵਾਂ ਵੇ। ਆ ਜਾ ਕਦੋਂ ਦੀ ਖੜੀ ਖੜੀ ਵੇ ਕੰਢੇ ਉੱਤੇ ਮੈਂ ਰਵਾਂ ਵੇ।
ਆ ਜਾ ਕਦੋਂ ਦੀ ਖੜੀ, ਪੀਰਾਂ ਗੌਸ ਨੂੰ ਪੁਕਾਰ। ਜੇ ਤੂੰ ਲੰਘਣਾ ਏ ਪਾਰ, ਮੀਰਾਂ ਗੌਸ ਨੂੰ ਪੁਕਾਰ। ਮੀਰਾਂ ਗੌਸ ਪਾਕ ਦੇਵੇ ਸਭ ਦੇ ਕਾਰਜ ਸਵਾਰ। ਮੀਰਾਂ ਗੌਸ ਪਾਕ ਦੇਵੇ ਸਭ ਦੇ ਕਾਰਜ ਸਵਾਰ। ਜਿੰਦ ਯਾਰ ਦੇ ਹਵਾਲੇ, ਜਿੰਦ ਯਾਰ ਦੇ ਹਵਾਲੇ, ਅੱਖ ਜਿਹਦੇ ਨਾਲ ਲੜੀ, ਖੜੀ ਵੇ ਕੰਢੇ ਉੱਤੇ ਮੈਂ ਰਵਾਂ ਵੇ। ਆ ਜਾ ਕਦੋਂ ਦੀ ਖੜੀ, ਖੜੀ ਵੇ ਕੰਢੇ ਉੱਤੇ ਮੈਂ ਰਵਾਂ ਵੇ। ਆ ਜਾ ਕਦੋਂ ਦੀ ਖੜੀ। ਆ ਜਾਓ ਬਾਬਾ ਜੀ। ਬਾਬਾ ਜੀ। ਮੋਨੂ ਭਾਜੀ, 2 ਮਿੰਟ। ਮੋਨੂ ਭਾਜੀ, 2 ਮਿੰਟ ਜੀ। 2 ਮਿੰਟ ਜੀ, ਸੁਣ ਕੇ, ਸੁਣ ਕੇ। ਅੱਜ ਬੜਾ ਕਰਮ ਆ ਛੋਟੀ ਸਰਕਾਰ ਤੇ, ਪਰ ਬਾਬਾ ਜੀ ਛੋਟਾ ਹੁੰਦਾ ਲੜਦਾ ਬਹੁਤ ਸੀ ਸਾਡੇ ਨਾਲ। ਵਿੱਚ ਸੱਚ ਦੇ ਇੱਕੋ ਪਿੰਡ ਪਾਏ ਖੇਡੇ, ਇੱਕ ਨੂੰ ਪੁਕਾਰ ਦੂਜਾ ਸੁੱਚਾ ਦੱਸ ਦੇ, ਇੱਕ ਨੂੰ ਪੁਕਾਰ ਦੂਜਾ ਸੁੱਚਾ ਦੱਸ ਦੇ। ਯਾਰ ਹੋ ਕੇ ਪਿੱਛੇ ਨਹੀਂ ਤਾਂ ਗਾਉਂਦੇ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਲਾਉਂਦੇ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਲਾਉਂਦੇ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਲਾਉਂਦੇ ਯਾਰ ਦੇ। ਹੱਥ ਬੰਨ੍ਹ ਰੱਖੜੀ, ਹੱਥ ਬੰਨ੍ਹ ਰੱਖੜੀ, ਲੰਬੀ ਉਮਰਾਂ ਦੀ ਕਰੇ ਅਰਜ਼ੋਈ। ਹੋਇਆ ਕੀ ਜੇ ਧੀ ਜੰਮ ਪਈ, ਚੱਲ ਕੁੱਖ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਭੈੜੀ ਦੁਨੀਆ ਜਾਂਦੀ ਏ ਐਵੇਂ ਰੋਈ। ਹੋਇਆ ਕੀ ਜੇ ਧੀ ਜੰਮ ਪਈ ਓਏ। ਧੀਆਂ ਸੁੱਖ ਵੱਧ ਦਿੰਦੀਆਂ। ਆ ਜਾਓ ਫਟਾਫਟ, ਆ ਜਾਓ ਫਟਾਫਟ। ਧੀਆਂ ਨਿੰਦੀਆਂ ਨੇ ਤਾਈਓ ਇਹ ਸਮਾਜ ਨੇ। ਹਾਂ, ਆਈ ਚਲੋ ਯਾਰ ਫਟਾਫਟ। ਹੋਈ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਜੰਮ ਪਈ ਓਏ।
ਧੀ ਤਾਂ ਪੁੱਤ ਦੇ ਬਰੋਬਰ ਹੋਈ, ਹੋਇਆ ਕੀ ਜੇ ਧੀ ਜੰਮ ਪਈ, ਗੱਲ ਕੁੱਖ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਏ ਰੋਈ, ਹੋਇਆ ਕੀ ਜੇ ਧੀ ਜੰਮ ਪਈ। ਦੁਖੀਆਂ ਤੇ ਦੀਨਾਂ ਨੂੰ ਇਹ ਦੇਖ ਹਰੇ, ਦੁਖੀਆਂ ਤੇ ਦੀਨਾਂ ਨੂੰ ਇਹ ਦੇਖ ਹਰੇ। ਕਰਦਾ ਹਮੇਸ਼ਾ ਕਰਮ ਦੀਆਂ ਛਾਂ, ਬਿਜੀ ਨਾ ਕਰੀਂ ਮੈਨੂੰ ਪੀਰਾਂ ਦੇ ਦਰ ਦੀ, ਮੈਂ ਆਪਣੇ ਮੁਕੱਦਰ ਤੋਂ
ਹਾਂ, ਤੋਤੇ ਰੰਗੇ ਸੂਟ ਵਾਲੀ।
ਮੱਖੀਆਂ ਤਾਂ ਉਹਦੇ ਤੇ ਵੀ ਬਹੁਤ ਬਹਿੰਦੀਆਂ।
ਉਹ ਮੱਖੀਆਂ ਤਾਂ ਕਿਤੇ ਕਿਤੇ ਗੁਲਾਬ ਦੇ ਫੁੱਲ ਤੇ ਵੀ ਬਹਿ।
ਉਹ ਹੋ ਗਿਆ ਗੁਲਾਬ ਦਾ ਫੁੱਲ।
ਬਿਲਕੁਲ।
ਵੇ ਮਰ ਜਾਣਿਆ, ਮੱਖੀਆਂ ਤਾਂ ਮੇਰੇ ਤੇ ਵੀ ਬਹੁਤ ਬਹਿੰਦੀਆਂ।
ਉਹ ਮੱਖੀਆਂ ਤਾਂ ਕਿਤੇ ਕਿਤੇ ਗੰਦ ਤੇ ਵੀ ਬਹਿ ਜਾਂਦੀਆਂ।
ਦੁਰ ਫਿੱਟੇ ਮੂੰਹ ਮਰ ਜਾਣਿਆ ਤੇਰੇ।
ਧੰਨੋ, ਆਪਣੇ ਕੋਲੇ 1 ਮਿੰਟ ਹੀ, ਆਪਾਂ 1 ਮਿੰਟ ਦੇ ਵਿੱਚ ਦੋ ਚੁਟਕਲੇ ਸੁਣਾ ਦੇਣੇ, ਕਿਉਂਕਿ ਸਾਡੇ ਸੈਕਟਰੀ ਸਾਹਿਬ ਬਿਲਕੁਲ।
ਇਹ ਆ।
ਕਰਤਾਰੋ।
ਵੇ ਆਹੋ।
ਹਾਂ।
ਵੇ ਉਹਦੀ ਕਿਤੇ 20 ਸਾਲ ਪਹਿਲਾਂ ਬੋਹੜੇ ਖੂਹ ਚ ਘੜੀ ਡਿੱਗ ਪਈ।
ਅੱਛਾ, ਤੁਹਾਡੀ ਕਰਤਾਰੋ ਬੁੜੀ ਦੀ 20 ਸਾਲ ਪਹਿਲਾਂ ਬੋਹੜੇ ਖੂਹ ਚ।
ਹੈਰਾਨ ਹੋਣ ਵਾਲੀ ਇਹ ਗੱਲ ਆ, ਕੱਲ੍ਹ ਉਹਦੀ ਖੂਹ ਚੋਂ ਘੜੀ ਨਿਕਲੀ ਤੇ ਉਹ ਵੀ ਚੱਲਦੀ।
ਦੁਰ ਫਿੱਟੇ ਮੂੰਹ, ਇਹਦੇ ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਓਏ, ਉਸੇ ਬੋਹੜੇ ਖੂਹ ਚ ਅੱਜ ਤੋਂ 20 ਸਾਲ ਪਹਿਲਾਂ ਸਾਡਾ ਬਾਪੂ ਡਿੱਗਿਆ ਸੀ, ਕੱਲ੍ਹ ਜਿਉਂਦਾ ਹੀ ਇਹ ਨਿਕਲਿਆ।
ਨਾ ਡੁੱਬ ਜਾਣਿਆ, ਤੁਹਾਡਾ ਬਾਪੂ ਬੋਹੜੇ ਖੂਹ ਚ ਕੀ ਕਰਦਾ ਸੀ?
ਅਖੇ ਤੁਹਾਡਾ ਬਾਪੂ ਬੋਹੜੇ ਖੂਹ ਚ ਕੀ ਕਰਦਾ ਸੀ? ਉਹ ਤੁਹਾਡੀ ਬੁੜੀ ਦੀ ਘੜੀ ਨੂੰ ਚਾਬੀ ਦਿੰਦਾ ਸੀ।
ਨਾ ਰੁੜ੍ਹ ਜਾਣਾ ਨਾ ਹੋਵੇ।
ਅੱਜ ਕੱਲ੍ਹ ਦੇ ਮੁੰਡੇ ਬਹੁਤ ਪੜ੍ਹੇ ਲਿਖੇ।
ਵੇ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਬਹੁਤ ਪੜ੍ਹੀਆਂ ਲਿਖੀਆਂ ਨੇ।
ਮੈਂ ਨਹੀਂ ਮੰਨਦਾ, ਅੱਜ ਕੱਲ੍ਹ ਦੇ ਮੁੰਡੇ ਬਹੁਤ ਪੜ੍ਹੇ ਲਿਖੇ।
ਵੇ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਬਹੁਤ ਪੜ੍ਹੀਆਂ ਲਿਖੀਆਂ।
ਇਹੋ ਜਿਹੀ ਚੀਜ਼ ਦਾ ਨਾਂ ਦੱਸ ਜਿਹੜੀ ਫਰਿੱਜ ਦੇ ਵਿੱਚ ਸਾਲ ਪਈ ਰਵੇ ਤਾਂ ਵੀ ਗਰਮ ਰਹਿੰਦੀ ਹੈ। ਇਹ ਤਾਂ ਸਾਰਿਆਂ ਨੂੰ ਪਤਾ ਹੈ। ਇੱਕ ਚੀਜ਼ ਇਹੋ ਜਿਹੀ ਹੈ ਜਿਹੜੀ ਸਾਲ ਪਈ ਰਵੇ ਤਾਂ ਵੀ ਗਰਮ ਰਹਿੰਦੀ ਹੈ।
ਵੇ ਮੈਨੂੰ ਤਾਂ ਨਹੀਂ ਪਤਾ।
ਇੱਕ ਸਵਾਲ ਹੋਰ ਹੈ, ਜੇ ਜਵਾਬ ਦੇਤਾ ਤੇਰੇ ਪੈਸੇ। ਨਾਂ ਦੱਸ ਜਿਹੜੀ ਦੁੱਧ ਵੀ ਦਿੰਦੀ ਹੋਵੇ ਤੇ ਆਂਡੇ ਵੀ ਦਿੰਦੀ ਹੋਵੇ।
ਇਹ ਦੱਸ ਦੇ।
ਉਹ ਜਿਹੜਾ ਤੁਹਾਡੇ ਪਿੰਡ ਵਾਲਾ ਗੋਲਡੀ ਆ, ਉਹ ਦੁਕਾਨ ਤੇ ਦੁੱਧ ਵੀ ਦੇਈ ਜਾਂਦਾ ਤੇ ਆਂਡੇ ਵੀ ਦੇਈ ਜਾਂਦਾ।
ਵੇ ਆਹੋ।
ਤੂੰ ਵੀ ਕੁਝ ਰੱਖੇ ਹੁਣ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਅੱਜ ਵੇ ਤੂੰ ਵੀ ਕੁਝ ਰੱਖੇ ਹੁਣ ਲੱਗੀਆਂ ਦੀ ਲੱਜ ਵੇ। ਵੇ ਰੁੱਸੇ ਨੂੰ ਮਨਾਉਣ ਦਾ ਮੈਂ
ਬਾਬਲਾ, ਧੀ ਲੈ ਕੇ ਚੱਲੀ ਹੰਝੂਆਂ ਦੇ ਹਾਰ ਵੇ, ਆ ਖਾਲੀ ਹੱਥੀਂ ਵੇਖ ਬਾਬਲਾ, ਧੀ।
ਲੈ ਕੇ ਚੱਲੀ। ਅਰਦਾਸ ਕਰ ਰਹੇ, ਬਾਬਾ ਜੀ ਕਿਰਪਾ ਕਰਨ ਭੰਡਾਰੇ।
ਕਰ ਜਾਵਾਂਗਾ। ਲੋਕੀ ਕਹਿੰਦੇ ਛੱਡਿਆ ਤੇ ਮਰ ਜਾ, ਉਹ ਜੇ ਮੈਂ ਛੱਡਿਆ ਤੇ ਮਰ ਜਾ। ਭਾਵੇਂ ਉਹਨਾਂ ਨੂੰ ਵੀ ਸਜਦਾ ਏ। ਮੇਰੇ ਯਾਰ ਤੋਂ ਸੋਹਣਾ ਤਾਂ, ਮੇਰੇ ਸਾਈਂ ਤੋਂ ਸੋਹਣਾ ਤਾਂ, ਮੈਨੂੰ ਹੋਰ ਨਾ ਲੱਗਦਾ ਏ। ਮੇਰੇ ਯਾਰ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ। ਮੇਰੇ ਯਾਰ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ। ਲੱਖ ਸੋਹਣੇ ਸ਼ਕਲਾਂ ਭਾਵੇਂ, ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸਜਦਾ ਏ। ਮੇਰੇ ਯਾਰ ਤੋਂ ਸੋਹਣਾ ਤਾਂ, ਮੇਰੇ ਸਾਈਂ ਤੋਂ ਸੋਹਣਾ ਤਾਂ, ਹੋਰ ਨਾ ਲੱਗਦਾ ਏ। ਖੁਦਾ ਮੰਨ ਲੈ ਵੀਰਾ ਗੱਲ ਮੇਰੀ, ਮੁਸ਼ਕਿਲ ਟਲ ਜਾਵੇ। ਮੰਨ ਲੈ ਵੀਰਾ ਗੱਲ ਮੇਰੀ। ਪੰਜ ਨਾਰਾ ਪੰਜ ਤਣੀ ਦੇ 1.25 ਲੱਖ ਨਾਰਾ ਹੈਦਰੀ। ਪੀਰਾਂ ਦਾ ਏ ਪੀਰ ਏ, ਪਾਕ ਨਬੀ ਦਾ ਵੀਰ ਏ। ਪੀਰਾਂ ਦਾ ਏ ਪੀਰ ਏ, ਪਾਕ ਨਬੀ ਦਾ ਵੀਰ ਏ। ਪੀਰਾਂ ਦਾ ਏ ਪੀਰ ਏ, ਪਾਕ ਨਬੀ ਦਾ ਵੀਰ ਏ। ਰੱਬ ਸੋਹਣੇ ਦੀ ਏ ਤਸਵੀਰ ਏ। ਮਲੰਗਾ ਆ ਵੀ ਜਾ, ਅਲੀ ਦੇ ਦਰ ਤੇ ਸਿਰ ਝੁਕਾ। ਮਲੰਗਾ ਆ ਵੀ ਜਾ, ਅਲੀ ਦੇ ਦਰ ਤੇ ਸਿਰ ਝੁਕਾ। ਆ ਵੀ ਜਾ, ਅਲੀ ਦੇ, ਮੋੜਨਾ ਨਹੀਂ ਏ ਖਾਲੀ ਖੁਦਾ। ਮੰਨ ਲੈ ਵੀਰਾ ਗੱਲ ਮੇਰੀ, ਮੁਸ਼ਕਿਲ ਟਲ ਜਾਵੇ। ਮੰਨ ਲੈ ਵੀਰਾ ਗੱਲ ਮੇਰੀ, ਮੁਸ਼ਕਿਲ ਟਲ ਜਾਵੇ। ਮਲੰਗਾ ਮਾਰ ਨਾਰਾ ਹੈਦਰੀ। ਪੰਜ ਨਾਰਾ ਪੰਜ ਤਣੀ ਦੇ 1.25 ਲੱਖ ਨਾਰਾ।
ਪੰਜ ਵਾਰ ਪੰਜ ਤਨ ਦੇ ਸਭ ਰੱਖਦਾ ਰਹੇ ਤੇਰੀ।
ਮਸਤੀ ਦੇ ਕੇ ਮਸਤ ਬਣਾ ਦਿਓ ਦਾਤਾ ਜੀ, ਮੈਨੂੰ ਭੁੱਲੀ ਭਟਕੀ ਨੂੰ ਤੁਸੀਂ ਰਾਹੇ ਪਾ ਦਿਓ ਦਾਤਾ ਜੀ। ਮੇਰੀ ਜੋੜੋ ਤਾਰ ਨਾਲ ਤਾਰ, ਮੇਰੀ ਜੋੜੋ ਤਾਰ ਨਾਲ ਤਾਰ, ਮੇਰੀ ਜੋੜੋ ਤਾਰ ਨਾਲ ਤਾਰ ਤੇ ਬੇੜੇ ਪਾਰ ਕਰੋ।
ਜਾਂਦੇ ਮਨਜ਼ੂਰ ਕਰੀਂ, ਦੇਗਾਂ ਨਿਆਜ਼ਾਂ ਦੇ ਭੋਗ ਲਵਾਈਂ ਪੀਰਾ। ਛਿੰਝ ਦੀ ਚੜ੍ਹਦੀ ਕਲਾ ਰੱਖੀਂ। ਤੈਨੂੰ ਸਲਾਮ ਨੂੰ ਸਲਾਮ, ਅੱਲਾ ਨੂੰ ਸਜਦਾ, ਮੁਹੰਮਦ ਨੂੰ ਸਲਾਮ। ਬੋਲ ਸੱਚੇ ਦਰਬਾਰ ਕੀ।
1,10,000 ਦੀ ਸਾਡੇ ਸਤਿਕਾਰਯੋਗ ਮਾਤਾ ਭਜਨ ਕੌਰ ਜੀ ਚੰਦੀ, ਉਹਨਾਂ ਦੀ।
ਵੱਡੀ ਝੰਡੀ ਵਾਲੇ ਪਹਿਲਵਾਨ ਹੱਥ ਜੋੜੀ ਕਰੋ। ਆ ਵੀ ਮਣੀ ਪਹਿਲਵਾਨ ਆਲਮਗੀਰ।
ਮਨਜੀਤ ਮਲਕਪੁਰ, ਕਰ ਬਈ ਨੌਜਵਾਨ ਹੱਥ ਖੜਾ, ਮਨਜੀਤ ਮਲਕਪੁਰੀਆ। ਤੇ ਆ ਬਈ ਭੱਜ ਕੇ ਅਮਨ ਸਿੱਧਵਾਂ ਬੇਟ ਸਾਹਮਣੇ। ਲੈ ਬਈ ਤਾੜੀ ਮਾਰ ਦੇ ਇੱਕ ਵਾਰੀ, ਆ ਵੀ ਬਹੁਤ ਵੱਡੀ ਕੁਸ਼ਤੀ ਕੱਤੀ ਪਰਮਿੰਦਰ ਡੂਮ ਸ਼ੇਰੀ ਨਾਲ ਘੁਲਦਾ। ਹਾਂ, ਇਹ ਮਲਕਪੁਰੀਆ, ਇਹ ਕਹਿੰਦੇ ਵੀ ਉਧਰ ਪਰਮਿੰਦਰ ਡੂਮ ਸ਼ੇਰੀ ਨਾਲ ਕੁਸ਼ਤੀਆਂ ਹੋਈਆਂ ਏਰੀਆ, ਤੇ ਅੱਜ ਜੌਹਰ ਕਹਿੰਦੇ ਸਿੱਧਵਾਂ ਵਾਲੇ ਨੇ। ਸਾਹਮਣੇ ਹੋਇਆ। ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ। ਇੱਕ ਪਾਸੇ ਕਹਿੰਦੇ ਰਵੀ ਆ ਵੇਰਾਂ ਵਾਲਾ ਤੇ ਨਾਲ ਮਨੀ। ਬੜਾ ਧੰਨਵਾਦ ਆ ਸਾਡੇ ਚੰਦੀ ਬ੍ਰਦਰ ਦਾ।
ਆਓ ਜੀ, ਬੇਨਤੀ ਕਰਦੇ ਆਂ ਗਿੰਦਾ ਪਹਿਲਵਾਨ ਜੀ ਗਾਂਧਰਾ।
ਹਾਂਜੀ।
ਆਓ ਜੀ। ਤੇ ਨੂਰ ਸ਼ਾਹਕੋਟ। ਭਾਈ ਅਜੇ ਪਹਿਲਵਾਨ, ਉਹ ਮੰਜ਼ਿਲ ਦੇ ਮੱਥੇ ਉੱਤੋਂ ਬਾਹਰ ਹਕੂਮਤ ਕਿੱਥੇ ਆ? ਆਓ ਜੀ।
ਚੱਕਰ ਲਾ ਰਹੇ ਆ। ਬਹੁਤ ਵੱਡਾ ਧੰਨਵਾਦ ਹੈ। ਐਨ ਅੱਗੇ ਦੇ ਖਾੜੇ ਪਾਤਸ਼ਾਹ ਦੇ ਅੰਦਰ ਲੱਗਦੇ ਜ਼ੋਰ ਹੈ। ਭਾਈ ਜਸ਼ਨ ਆ ਗਿਆ, ਜਸ਼ਨ ਬੱਲੇ, ਹੱਥ ਜੋੜੀ ਹੋਈ ਜਸ਼ਨ। ਭਾਈ ਜਸ਼ਨ ਜਿੱਥੇ ਵਾਸ ਹੁੰਦਾ ਹੋਵੇਗਾ ਖਾੜੇ ਪਾਤਸ਼ਾਹ ਦੇ ਅੰਦਰ, ਜਸ਼ਨ ਬਲਿਆਣਾ ਕਰਦੀ। ਜੱਜ ਪਹੁੰਚੇ ਆ ਤੇ ਕਹਿੰਦੇ ਵੀ ਬਹੁਤ ਪਿਆਰੀ ਸ਼ਖਸੀਅਤ ਕੈਮਰੇ ਦੇ ਵਿੱਚ ਬੰਦ ਕਰ ਰਿਹਾ ਇਸ ਦੇ।
ਬਾਈ ਵਿਜੇ ਪਹਿਲਵਾਨ ਰੁੜਕਾ ਤੇ ਜੋਹਿਨ ਪਹਿਲਵਾਨ ਉਦੋਂ।
ਮਲਕਪੁਰੀਏ ਨਾਲ ਹੋਣੀ ਆ। ਰਾਜੂ ਦੀਆਂ ਤੋਂ ਧੰਨਵਾਦ ਹੈ, ਬਹੁਤ ਵੱਡਾ ਜੀ।
ਆਓ ਜੀ, ਹੱਥ ਜੋੜੀ ਕਰੋ, ਜਸਨ ਜਗਰਾਉਂ, ਇਹ ਲੜਕੀਆਂ ਦੀ ਕੁਸ਼ਤੀ ਆ, ਇਹ ਲੜਕੀਆਂ ਦੀ ਕੁਸ਼ਤੀ ਆ।
ਜੀ ਚੰਦੀ, ਰਣਜੀਤ ਸਿੰਘ ਜੀ ਚੰਦੀ ਦੀ ਪਹਿਲਵਾਨ ਵੇਰਾਂ ਦਾ ਪੱਠਾ ਹੈ ਮੇਰੇ ਮਿੱਤਰੋ, ਕਿ ਜੱਟ ਸ਼ੁਰੂ ਤੋਂ ਹੀ ਸ਼ੌਕੀ ਆ ਜੱਸਿਆ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇਥੋਂ ਕੋਰੀਆਂ ਕਰਾਰੀਆਂ ਉਹ ਵੀ ਚਾਰ ਹੋਣੀਆਂ। ਚੰਦੀ ਕਹਿੰਦਾ ਵੀ ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਥੋਂ ਕਰ ਹੋਣੀਆਂ। ਉਹ ਚੰਦੀ ਪਰਿਵਾਰ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਰਾਜ।